ਸਾਡੀ ਆਪ ਦੀ ਸੁਰਤ ਜੀ, ਅਸੀਂ ਪੰਦਰਾਂ ਸਾਲ ਤੱਕ ਕੁੜੀਆਂ ਮੁੰਡੇ ਇਕੱਠੇ ਹੀ ਖੇਡਦੇ ਹੁੰਦੇ ਸਾਂਗੇ, ਕੋਈ ਕਿਸੇ ਨੂੰ ਵਿਚਾਰ ਨਹੀਂ ਸੀਗੀ।
ਇਕੱਠੇ ਖੇਡਦੇ ਸੀ, ਕੋਈ ਭੇਦਭਾਵ ਵਿਚਾਰ ਨਹੀਂ ਸੀ।
ਹਾਂ, ਵੀ ਇਕੱਠੇ ਰਾਤ ਨੂੰ ਵੀ ਖੇਡੀ ਜਾਂਦੇ, ਦਿਨੇ ਵੀ ਕੁੜੀਆਂ ਕੋਲੇ ਮੁੰਡੇ।
ਅੱਜ ਕੱਲ੍ਹ ਫਰਕ ਪੈ ਗਿਆ ਬਾਈ ਜੀ ਇੰਨਾ, ਕੀ ਸਮਝਦੇ ਹੋ ਤੁਸੀਂ?
ਇਹ ਤਾਂ ਜੀ ਕੀ ਦੱਸੀਏ ਤੁਹਾਨੂੰ, ਇਹ ਤਾਂ ਕੁਛ ਤਾਂ ਜੀ ਆ ਇਹਨਾਂ ਨੇ, ਮੈਂ ਤਾਂ ਜ਼ਿਆਦਾ ਤਾਂ ਮੋਬਾਈਲਾਂ ਨੇ ਗਾਲਤਾ, ਕੁਛ ਹੁਣ ਪੜ੍ਹਾਈ ਵੀ ਜ਼ਿਆਦਾ ਹੋ ਗਈ, ਲੋਕ ਬਾਹਰ ਬਾਹਲੇ ਰਹਿਣ ਲੱਗ ਗਏ ਅਤੇ ਕੋਈ ਸੰਗ ਸ਼ਰਮ ਨਹੀਂ ਹੁਣ ਕਿਸੇ ਦੀ ਮੰਨਦਾ।
ਮੋਬਾਈਲਾਂ ਨੇ ਪੜ੍ਹਾਈ ਵੀ, ਹਾਂ, ਸੰਗ ਸ਼ਰਮ ਨਹੀਂ ਮੰਨਦੇ,
ਉਦੋਂ ਮੰਨਦੇ ਸੀ ਜੀ, ਬੱਚੇ ਹੀ ਮੰਨਦੇ ਸੀ, ਕੁੜੀਆਂ ਹੀ ਮੰਨਦੀਆਂ, ਜਿਹੜੀਆਂ ਨਵੀਆਂ ਲੜਕੀਆਂ ਘਰਾਂ 'ਚ ਆਉਂਦੀਆਂ ਉਹ ਤਾਂ ਬਾਹਲਾ ਹੀ ਮੰਨਦੀਆਂ ਸੀਗੀਆਂ ਇਸ ਹੁਣ ਤਾਂ ਕੋਈ ਮੰਨ ਹੀ ਨਹੀਂ ਰਿਹਾ, ਸ਼ਰਮ ਕੋਈ ਨਹੀਂ ਰਹਿ ਗਈ ਕਿਸੇ ਨੂੰ।
ਹਾਂ ਹਾਂ, ਹੁਣ ਸ਼ਰਮ ਨਹੀਂ ਰਹਿ ਗਈ। ਲੋਕ ਫਿਰ ਬਾਈ ਜੀ ਹੁਣ ਸੌਖੇ ਜਾਂ ਉਦੋਂ ਸੌਖੇ ਸੀ ਬਜ਼ੁਰਗ?
ਨਾ ਜੀ, ਮੈਂ ਤਾਂ ਉਦੋਂ ਸੌਖੇ ਸੀਗੇ ਅਤੇ ਭਾਈ ਜਿਹੜੇ ਹੁਣ ਭਾਈ ਉਹ ਬਹੁਤ ਸੌਖੇ ਵੀ ਆ ਵਿੱਚ, ਜਿਹੜਾ ਕੋਲੇ ਤਕੜੀ ਜਾਇਦਾਦ ਆ, ਉਦੋਂ ਮਾੜੇ ਦਾ ਵੀ ਟਾਈਮ ਨਾਲ ਟੱਪ ਜਾਂਦਾ ਸੀ, ਖਰਚੇ ਨਹੀਂ ਸੀ।
ਹੂੰ, ਹਾਂ, ਉਦੋਂ ਖਰਚੇ ਨਹੀਂ ਨਾ ਹੋਣੇ ਫਿਰ।
ਹਾਂ, ਕੋਈ ਕਿਸੇ ਨਾਲ ਬੀੜੀ ਕਰਕੇ, ਕਿਸੇ ਨਾਲ ਕਿਵੇਂ।
ਹਾਂ, ਰਲ ਮਿਲ ਕੇ
ਅਤੇ ਹੁਣ ਤਾਂ ਜਿਹਦਾ ਜਾਇਦਾਦ ਆ ਫਿਰ ਤਾਂ ਸਭ ਕੁਛ ਹੈ, ਮਾੜੇ ਦਾ ਹਿੱਸੇ ਠੇਕੇ 'ਤੇ, ਉਹ ਠੇਕੇ ਬੜੇ ਪੈਣ ਲੱਗ ਗਏ, ਖਰਚੇ ਨਹੀਂ ਪੂਰੇ ਆਉਂਦੇ ਗੇ।
ਠੇਕੇ ਪੈਣ ਲੱਗ ਗਏ, ਰੇਹਾਂ ਸਪਰੇਆਂ ਮਹਿੰਗੀਆਂ ਹੋ ਗਈਆਂ।
ਹਾਂ, ਸਾਰਾ ਕੁਛ ਹੀ ਹੋ ਗਿਆ ਜੀ, ਘਰਾਂ ਦੇ ਖਰਚੇ ਬਹੁਤ ਵੱਧ ਗਏ ਆ, ਬਿਜਲੀਆਂ ਪਾਣੀਆਂ ਦਾ ਖਰਚਾ ਸਾਰਾ, ਮਸ਼ੀਨਰੀਆਂ ਦਾ ਨਜਾਇਜ਼ ਵੱਧ ਗਏ, ਉਹਦਾ ਖਰਚੇ ਨਹੀਂ ਸੀ।
ਹੂੰ ਹੂੰ ਉਹਦਾ ਘਰ ਦਾ।